ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਜੁਗ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦਰਬਾਰ ਵਿੱਚ। ਇੱਕ ਵਾਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਵਿਖੇ ਆਪਣੀ ਪਾਵਨ ਸੰਗਤ ਵਿੱਚ ਬੈਠੇ ਹੋਏ ਸਨ। ਸ਼ਬਦ ਕੀਰਤਨ ਹੋ ਰਿਹਾ ਸੀ। ਸਾਹਮਣੇ ਸੋਹਣੇ ਦਸਤਾਰਾਂ ਵਿੱਚ ਸ਼ਸਤਰਧਾਰੀ ਖਾਲਸੇ ਦੀ ਸ਼ਾਨ ਲਹਿਰਾ ਰਹੀ ਸੀ। ਗੁਰੂ ਜੀ ਦੀ ਹਜ਼ੂਰੀ ਵਿੱਚ ਆਤਮਕ ਪਰਮ ਸ਼ਾਂਤੀ ਮੌਜੂਦ ਸੀ। ਉਸ ਸਮੇਂ ਇੱਕ ਡਰਾਉਣੀ ਹਾਵੀ ਭਾਵੀ ਵਾਲਾ ਜੀਵ ਦਰਬਾਰ ਵਿੱਚ ਆ ਖੜ੍ਹਾ ਹੋਇਆ। ਉਹ ਜੀਵ ਨਾ ਮਨੁੱਖ ਸੀ, ਨਾ ਦੇਵਤਾ, ਇੱਕ ਅਜੀਬ ਤੇ ਭਿਆਨਕ ਰੂਪ, ਸਿਆਹ ਰੰਗ, ਲਾਲ ਲਾਲ ਅੱਖਾਂ, ਸਰੀਰ ਤੇ ਸੱਪਾਂ ਦੀਆਂ ਲਪਟਾਂ, ਅੱਗ ਵਰਗਾ ਸਾਹ। ਸੰਗਤ ਹੱਕੀ ਬੱਕੀ ਰਹਿ ਗਈ, ਪਰ ਗੁਰੂ ਜੀ ਬਿਲਕੁਲ ਵੀ ਨਾ ਘਬਰਾਏ। ਗੁਰੂ ਜੀ ਨੇ ਠੰਡੇ ਚਿੱਤ ਨਾਲ ਪੁੱਛਿਆ, ਕੌਣ ਹੈ ਤੂੰ ਜੋ ਸਾਡੀ ਸੰਗਤ ਵਿੱਚ ਇੰਜ ਬੇਅਦਬੀ ਨਾਲ ਆਇਆ ਹੈ? ਉਸ ਨੇ ਝੁਕ ਕੇ ਉੱਤਰ ਦਿੱਤਾ, ਮੈਂ ਕਲਯੁਗ ਹਾਂ, ਦਾਸੀ ਕਾਲ ਦਾ ਪੁੱਤਰ। ਗੁਰੂ ਜੀ ਨੇ ਪੁੱਛਿਆ, ਕਿਸ ਲਈ ਆਇਆ ਹੈ? ਉਹ ਕਹਿਣ ਲੱਗਾ, ਮੈਂ ਚਾਰ ਯੁੱਗਾਂ ਵਿੱਚੋਂ ਇੱਕ ਹਾਂ। ਜਿਵੇਂ ਸਤਯੁਗ, ਤ੍ਰੇਤਾ ਅਤੇ ਦੁਆਪਰ ਨੂੰ ਆਪਣੇ-ਆਪਣੇ ਸਮੇਂ ਰਾਜ ਕਰਨ ਦਾ ਹੱਕ ਮਿਲਿਆ, ਉਵੇਂ ਮੈਨੂੰ ਵੀ ਰਾਜ ਕਰਨ ਦੀ ਆਗਿਆ ਚਾਹੀਦੀ ਹੈ। ਗੁਰੂ ਸਾਹਿਬ ਨੇ ਕਲਯੁਗ ਦੀ ਅਰਜ਼ ਸੁਣੀ। ਉਹ ਜਾਣਦੇ ਸਨ ਕਿ ਕਲਯੁਗ ਦੇ ਲੱਛਣ ਪਾਪ, ਅਧਰਮ, ਲਾਲਚ, ਕਪਟ, ਨਿੰਦਾ, ਵਿਸ਼ਵਾਸਘਾਤ, ਮਾਇਆ ਕਿਸ ਤਰ੍ਹਾਂ ਮਨੁੱਖਤਾ ਨੂੰ ਨਸ਼ਟ ਕਰਦੇ ਹਨ। ਗੁਰੂ ਜੀ ਨੇ ਅੱਗੇ ਫਰਮਾਇਆ, ਕਲਯੁਗ, ਤੂੰ ਆ ਜਾ, ਪਰ ਯਾਦ ਰੱਖੀਂ, ਜਿੱਥੇ ਨਾਮ ਦੀ ਧੁਨ ਵੱਜੇਗੀ, ਜਿੱਥੇ ਅੰਮ੍ਰਿਤਧਾਰੀ ਖਾਲਸਾ ਹੋਵੇਗਾ, ਜਿੱਥੇ ਬਾਣੀ ਦੀ ਆਵਾਜ਼ ਹੋਵੇਗੀ, ਉੱਥੇ ਤੇਰਾ ਰਾਜ ਨਹੀਂ ਹੋ ਸਕਦਾ। ਖਾਲਸਾ ਮੇਰੀ ਤਲਵਾਰ ਦੀ ਨੋਕ ਹੈ, ਉਹ ਸਦਾ ਅਸੁਰਾਂ ਦਾ ਨਾਸ ਕਰੇਗੀ। ਜਿੱਥੇ ਇਹ ਰੁਕਾਵਟ ਹੋਵੇਗੀ, ਉੱਥੇ ਤੇਰੀ ਤਬਾਹੀ ਹੈ। ਗੁਰੂ ਜੀ ਨੇ ਕਿਹਾ, ਜੇ ਕੋਈ ਮਨੁੱਖ ਨਾਮ ਜਪਦਾ ਹੈ, ਗੁਰਮਤਿ ਅਨੁਸਾਰ ਚੱਲਦਾ ਹੈ, ਅੰਮ੍ਰਿਤ ਛਕਦਾ ਹੈ, ਕਿਰਤ ਕਰਦਾ ਹੈ, ਸੇਵਾ ਕਰਦਾ ਹੈ, ਉਸ ਦੇ ਨੇੜੇ ਤੂੰ ਨਹੀਂ ਆ ਸਕਦਾ। ਕਲਯੁਗ ਹੱਥ ਜੋੜ ਕੇ ਬੇਨਤੀ ਕਰਨ ਲੱਗਾ, ਤਾਂ ਮੈਂ ਕਿੱਥੇ ਜਾਵਾਂ? ਗੁਰੂ ਜੀ ਨੇ ਉੱਤਰ ਦਿੱਤਾ, ਜਿੱਥੇ ਨਿੰਦਾ ਹੋਵੇ, ਝੂਠ ਹੋਵੇ, ਲਾਲਚ ਹੋਵੇ, ਕਪਟ ਹੋਵੇ, ਵਿਸ਼ਰਾਮ ਤੇ ਆਲਸ ਹੋਵੇ, ਉੱਥੇ ਤੇਰਾ ਰਾਜ ਹੋਵੇਗਾ। ਖਾਲਸਾ ਰੂਪ ਅਕਾਲ ਪੁਰਖ ਦੀ ਮੂਰਤ ਹੈ, ਜੋ ਕਲਯੁਗ ਦੇ ਅਸਰ ਤੋਂ ਪਰੇ ਹੁੰਦੀ ਹੈ। ਨਾਮ, ਸਿਮਰਨ, ਬਾਣੀ, ਸੇਵਾ ਹੀ ਕਲਯੁਗ ਤੋਂ ਬਚਣ ਦਾ ਸਾਧਨ ਹੈ। ਜਿੱਥੇ ਮਨੁੱਖ ਗੁਰੂ ਦੇ ਰਸਤੇ ਤੋਂ ਹਟ ਜਾਂਦੇ ਹਨ, ਉੱਥੇ ਕਲਯੁਗ ਦਾ ਰਾਜ ਹੋ ਜਾਂਦਾ ਹੈ। ਅੰਮ੍ਰਿਤ ਛਕਣਾ, ਸੰਤੋਖ, ਸੱਚ ਦੀ ਕਮਾਈ, ਇਹੀ ਕਲਯੁਗ ਦੇ ਅਸਰ ਨੂੰ ਰੋਕਦੇ ਹਨ। ਗੁਰੂ ਜੀ ਨੇ ਕਲਯੁਗ ਨੂੰ ਇੱਕ ਭਾਰੀ ਚੇਤਾਵਨੀ ਦਿੱਤੀ, ਜਦ ਤੱਕ ਧਰਤੀ ਤੇ ਖਾਲਸਾ ਵਸੇਗਾ, ਤੂੰ ਆਪਣੇ ਰਾਜ ਦੀ ਆਸ ਨਾ ਰੱਖੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।